ਆ ਜੀ ਕੋਲ ਵੀ ਤੇ ਵੀਰੇ ਦਾ ਕੀ ਨਾਮ ਕੁਲਵਿੰਦਰ ਸਿੰਘ ਹਾਂ ਜੀ ਕੀ ਨਾ ਕੀ ਗੱਲ ਹੋਈ ਆ ਸਰ ਨਾਣ ਗਿਆ ਤੇ ਡੋਗ ਗਿਆ ਪਹਿਲਾਂ ਵੀ ਜਾਂਦਾ ਸੀ ਪਹਿਲਾਂ ਨਹੀਂ ਜਾਂਦਾ ਉੱਤੇ ਕੀ-ਕਿਆ ਕੀ ਗਿਆ ਸੀ ਕਰੋ ਕਰੋ ਆਂਦੇ ਆ ਇਸ ਦੇ ਚੱਲ ਨੇ ਆ ਰਾਜ ਜਦ ਕਰਲੀ ਨਹੀਂ ਐ ਇੱਤੇ ਹੀ ਨੋਣਾ ਵਾ ਕਿੰਨੀ ਉਮਰ ਸੀ ਦੀ ਪੰਜੀ ਸਾਹਿਬ ਮੈਰਿਡ ਸੀ ਕਿੰਨ ਮੈਰਿਡ ਦੀ ਅਨ ਮੈਰਿਡ ਦੀ ਨਿੱਕੀ ਕੋਈ ਜਨਮ ਦਿਨ ਸੀ ਨਾ ਤੱਕ ਤੋਂ ਪਹਿਲਾਂ ਕੋਈ ਜਨਮ ਦਿਨ ਦੇ ਕਰਕੇ ਦੋਸਤਾਂ ਲੈ ਕੇ ਘਰੋਂ ਨਾਲ ਕਿਵੇਂ ਨਹੀਂ ਵਾਹੇ ਗਏ ਨਹੀਂ ਤੇ ਦੋਸਤ ਨਸਮੂਨ ਕੋਲ ਲਿਆ ਹੀ ਫੋਟੋ ਪਾਰਟੀ ਕਰਕੇ ਮਿਲ ਕੇ ਚਾਨਕ ਜੀ ਸੁਖਵਿੰਦਰ ਪੁੱਤਰੇ ਦਾ ਕੀ ਨਾਮ ਹੈ ਪਲਵਿੰਦਰ ਸਿੰਘ ਕੀ ਗੱਲ ਹੋਈ ਤੇ ਨੋਂ ਗਿਆ ਡੁੱਬ ਗਿਆ ਕਿਦਾਂ ਕਿਹਦੇ ਕਹਿੰਦੇ ਨਾਲ ਗਿਆ ਸੀ ਅਚਾਚੇ ਦੇ ਭਰਾ ਇਹਦੇ ਪੁੱਤ ਹੀ ਜਾਂਦੇ ਪੁੱਤ ਭਰਾਵਾਂ ਨਹੀਂ ਗਿਆ ਇਹ ਪਹਿਲਾਂ ਵੀ ਕਦੀ ਜਾਂਦੇ ਲੋਨ ਨਹੀਂ ਐਥੇ ਨੇੜੇ ਤੇ ਕਦੀ ਵੀ ਪਹਿਲਾਂ ਜਾਂਦਾ ਠੀਕ ਹੈ ਕਿ ਗੈਸ ਕਰੋ ਕਰੋ ਕੁਛ ਨਹੀਂ ਕਹਿ ਕੇ ਗਿਆ ਚੁੱਪ ਕਰਕੇ ਚਲ ਕੇ ਦੱਸ ਕਿੰਨੇ ਗਿਆ ਜੀ ਜਨਮ ਦਿਨ ਸੀ ਉਹਦਾ ਕੋਈ ਜਨਮ ਦਿਨ ਦੀ ਪਾਰਟੀ ਕਰਦੇ ਸੀ ਵੈਸੇ ਇੱਕ ਗੈਸ ਕਰੋ ਜਨਮ ਦਿਨ ਦੇ ਪਹਿਲਾਂ ਇੱਕ ਦਿਨ ਆ ਗਿਆ ਉਤਰ ਵੈਸੇ ਨੋਂ ਗਿਆ ਹੁਣ 12 ਤੋਂ 20 ਘੰਟੇ ਹੋ ਗਏ ਆ ਕੀ ਹਾਲੇ ਤੱਕ ਮਿਲਿਆ ਨਹੀਂ ਜੀ ਨਹੀਂ ਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ ਲਭ ਦੋ ਹੰਨਾ